ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਂਗੀ, ਧਿਆਨ ਨਾਲ ਸੁਣਨੀ ਹੈ, ਫਿਰ ਮੈਂ ਉਹਦੇ ਵਿੱਚੋਂ ਕੁਐਸਚਨਿੰਗ ਕਰੂੰਗੀ, ਠੀਕ ਹੈ? ਹਾਂਜੀ। ਸਾਰੇ ਬੱਚੇ ਰਲ ਕੇ ਖੇਡ ਰਹੇ ਸਨ। ਉਹਨਾਂ ਸਾਰਿਆਂ ਨੇ ਆਪ ਹੀ ਇੱਕ ਰੇਲ ਗੱਡੀ ਬਣਾਈ। ਤੇਜੇ ਨੂੰ ਰੇਲ ਗੱਡੀ ਦਾ ਇੰਜਨ ਬਣਾਇਆ ਗਿਆ ਅਤੇ ਰੇਸ਼ਮਾ ਨੂੰ ਰੇਲ ਗੱਡੀ ਦਾ ਗਾਰਡ। ਵਿੱਕੀ ਅਤੇ ਅਵਤਾਰ ਉਹਨਾਂ ਦੋਵਾਂ ਦੇ ਵਿਚਕਾਰ ਖੜੇ ਹੋ ਗਏ। ਸੁਣ ਲਓ, ਦੁਬਾਰਾ ਨਹੀਂ ਦੱਸਣਾ ਮੈਨੇ। ਦੇਵਕੀ ਨੂੰ ਵਿੱਕੀ ਅਤੇ ਅਵਤਾਰ ਦੇ ਪਿੱਛੇ ਖੜਾ ਕੀਤਾ। ਦੇਵਕੀ ਨੂੰ ਵਿੱਕੀ ਅਤੇ ਅਵਤਾਰ ਦੇ ਪਿੱਛੇ ਖੜਾ ਕੀਤਾ। ਮਿੰਦਰੋ ਅਤੇ ਰੌਣਕੀ ਦੀ ਵਾਰੀ ਸਭ ਤੋਂ ਅਖੀਰ ਵਿੱਚ ਆਈ। ਹੱਸ ਕਿਉਂ ਰਹੇ ਹੋ ਫਾਲਤੂ? ਅਖੀਰ ਵਿੱਚ ਆਈ। ਸਾਰਿਆਂ ਨੇ ਇੱਕ ਦੂਸਰੇ ਦੇ ਝੱਗੇ ਫੜ ਕੇ ਇੱਕ ਕਤਾਰ ਬਣਾ ਲਈ, ਇੱਕ ਲਾਈਨ ਬਣਾ ਲਈ। ਹੁਣ ਇਹ ਕਤਾਰ ਰੇਲ ਗੱਡੀ ਵਰਗੀ ਬਣ ਗਈ ਸੀ। ਸਾਰੇ ਬੱਚੇ ਛੁਕ-ਛੁਕ ਕਰਦੇ ਮੈਦਾਨ ਵਿੱਚ ਆ ਗਏ। ਗਾਰਡ ਬਣੀ ਰੇਸ਼ਮਾ ਨੇ ਹੱਥ ਵਿੱਚ ਝੰਡੀ ਫੜੀ ਹੋਈ ਸੀ। ਦੇਖੋ, ਆਪਸ ਦੇ ਵਿੱਚ ਡਿਸਕਸ ਨਹੀਂ ਕਰਨਾ। ਗਾਰਡ ਬਣੀ ਰੇਸ਼ਮਾ ਨੇ ਹੱਥ ਵਿੱਚ ਝੰਡੀ ਫੜੀ ਹੋਈ ਸੀ। ਇੰਜਣ ਬਣੇ ਤੇਜੇ ਨੇ ਰੇਲ ਗੱਡੀ ਦੀ ਕੂਕ ਵਰਗੀ ਆਵਾਜ਼ ਕੱਢੀ ਅਤੇ ਗੱਡੀ ਭਜਾਉਣੀ ਸ਼ੁਰੂ ਕਰ ਦਿੱਤੀ। ਸਮਝ ਆ ਰਹੀ ਹੈ ਨਾ? ਹੁਣ ਸਾਰੇ ਡੱਬੇ ਬਣ ਕੇ ਤੇਜੇ ਦੇ ਪਿੱਛੇ ਪਿੱਛੇ ਦੌੜਨ ਲੱਗੇ। ਸਾਰੇ ਬੱਚੇ ਬਿਨਾਂ ਹਜੋਕੇ ਦੇ ਰਿੜ੍ਹੇ ਜਾ ਰਹੇ ਸਨ। ਆਨੀ ਹੈ ਬੇਟਾ। ਸਾਰੇ ਬੱਚੇ ਆਪ ਹੀ ਡੱਬੇ ਅਤੇ ਆਪ ਹੀ ਸਵਾਰੀਆਂ ਸਨ। ਸਾਰੇ ਬੱਚੇ ਆਪ ਹੀ ਡੱਬੇ ਅਤੇ ਆਪ ਹੀ ਸਵਾਰੀਆਂ ਸਨ। ਸਾਰੀਆਂ ਸਵਾਰੀਆਂ ਘਰੋਂ ਚੱਲ ਕੇ ਮੈਦਾਨ ਵਿੱਚ ਆਈਆਂ ਸਨ। ਹੁਣ ਬੇਟਾ ਮੈਂ ਕੁਐਸਚਨ ਪੁੱਛੂੰਗੀ, ਹੈਂਡਸ ਅਪ ਕਰਨੇ ਆ, ਓਕੇ? ਹਾਂਜੀ, ਬੱਚਿਆਂ ਨੇ ਕੀ ਕੀ ਬਣਾਇਆ ਸੀ? ਬੱਚਿਆਂ ਨੇ ਕੀ ਕੀ ਬਣਾਇਆ ਸੀ? ਦਿਮਾਗ ਨੂੰ ਖੋਲੋ ਥੋੜਾ ਜਿਹਾ, ਜੋ ਬੋਲਿਆ ਸੀ ਉਹਦੇ ਵਿੱਚ ਹੀ ਆਨਸਰ ਸੀ ਬੇਟਾ ਇਹਦਾ।
ਹਾਂਜੀ, ਕਰਨ ਖੜੇ ਹੋ ਬੇਟਾ। ਤੁਸੀਂ ਬੋਲ ਨਹੀਂ ਸਕਦੇ ਨਾ, ਇਸ ਕਰਕੇ ਤੁਹਾਡੀ, ਹਾਂ, ਦੂਜੇ ਬੱਚੇ ਨੂੰ ਖੜਾ ਕਰਨਾ ਪੈਣਾ ਬੇਟਾ। ਹਾਂਜੀ ਮਨਜੋਤ, ਤੂੰ ਦੱਸ ਬੇਟਾ।
ਗਾਰਡ, ਰੇਲ ਗੱਡੀ।
ਹਾਂ।
ਉਹ ਇੰਜਣ। ਡੱਬੇ।
ਵੈਰੀ ਗੁੱਡ, ਇਹੀ ਬਣਾਏ ਸੀ ਨਾ?
ਹਾਂਜੀ।
ਸ਼ਾਬਾਸ਼। ਨੈਕਸਟ ਕੁਐਸਚਨ ਹੈ, ਅਖੀਰ ਵਿੱਚ ਕਿਸ ਕਿਸ ਦੀ ਵਾਰੀ ਆਈ? ਅਖੀਰ ਵਿੱਚ, ਅਖੀਰ ਵਿੱਚ ਜਿਸਨੇ ਪੈਰਾ ਧਿਆਨ ਨਾਲ ਸੁਣਿਆ ਹੈ, ਸਿਰਫ ਉਹਨੂੰ ਹੀ ਪਤਾ ਲੱਗਣਾ ਇਹਦਾ ਆਨਸਰ। ਅਖੀਰ ਵਿੱਚ ਕਿਸ ਦੀ ਵਾਰੀ ਆਈ? ਹਾਂਜੀ ਮਣੀ, ਖੜਾ ਹੋ। ਕਿਸ ਦੀ ਵਾਰੀ ਆਈ? ਕੀ ਸਹੀ ਹੈ ਇਹਦਾ ਜਵਾਬ?
ਹਾਂਜੀ।
ਹਾਂ, ਮਹਿੰਦਰੋ ਅਤੇ ਰੌਣਕੀ ਦੀ ਵਾਰੀ ਸਭ ਤੋਂ ਅਖੀਰ ਵਿੱਚ ਆਈ। ਤਾਂ ਕੱਲੀ ਮਹਿੰਦਰੋ ਨਹੀਂ ਹੈਗੀ, ਰੌਣਕੀ ਵੀ ਨਾਲ ਹੈ। ਹਾਂ, ਮਹਿੰਦਰੋ ਅਤੇ ਰੌਣਕੀ। ਕੂਕ ਦੀ ਆਵਾਜ਼ ਕਿਸਨੇ ਕੱਢੀ ਸੀ? ਇਹ ਤਾਂ ਸਭ ਨੂੰ ਪਤਾ ਹੀ ਹੋਣਾ ਚਾਹੀਦਾ ਹੈ। ਕੂਕ ਦੀ ਆਵਾਜ਼ ਕਿਸਨੇ ਕੱਢੀ ਸੀ? ਹਾਂਜੀ, ਏਕਮ ਖੜਾ ਹੋ।
ਤੇਜੇ ਨੇ।
ਹਾਂ, ਤੇਜੇ ਨੇ ਰੇਲ ਗੱਡੀ ਦੀ ਕੂਕ ਦੀ ਆਵਾਜ਼ ਕੱਢੀ ਸੀ।